ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਜੈ ਯਿਸੂ ਮਸੀਹ ਦੀ। ਜਿਵੇਂ ਕਿ ਅਸੀਂ ਅੱਜ ਜਾਣਦੇ ਹਾਂ, ਅੱਜ ਸੋਲਾਂ ਅਕਤੂਬਰ ਸੈਂਟ ਮਾਰਗਰੇਟ ਮੈਰੀ ਦਾ ਸੈਂਟ ਮਾਰਗਰੇਟ ਮੇਰੀ ਅਲਾਕੋਕ ਦਾ ਖਾਸ ਦਿਨ ਹੈ। ਮੈਂ ਤੁਹਾਨੂੰ ਇੱਕ ਅਜਿਹੀ ਕੁੜੀ ਬਾਰੇ ਦੱਸਣਾ ਜਾ ਰਹੀ ਹਾਂ ਜੋ ਕਿ ਇੱਕ ਬਹੁਤ ਸਧਾਰਨ ਲੜਕੀ ਸੀ। ਉਹ ਹਮੇਸ਼ਾ ਪ੍ਰਭੂ ਯੀਸੂ ਦੇ ਨਾਂ ਦੀ ਵਡਿਆਈ ਕਰਦੀ ਅਤੇ ਪ੍ਰਭੂ ਯੀਸੂ ਦੇ ਪਾਕ ਦਿਲ ਨਾਲ ਗੱਲਬਾਤ ਕਰਦੀ। ਉਹ ਇੱਕ ਅਜਿਹੀ ਲੜਕੀ ਜੋ ਕਿ ਹਮੇਸ਼ਾ ਪ੍ਰਭੂ ਦੇ ਵਿੱਚ ਰਹਿੰਦੀ ਸੀ। ਉਹ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿੰਦੀ ਸੀ। ਉਸ ਦਾ ਨਾਂ ਸੀ ਸੈਂਟ ਮਾਰਗਰੇਟ ਮੇਰੀ ਅਲਾਕੋਕ। ਕਲਪਨਾ ਕਰੋ, ਜਦ ਉਹ ਛੋਟੀ ਜਿਹੀ ਸੀ, ਉਹ ਹਮੇਸ਼ਾ ਪ੍ਰਭੂ ਦੇ ਨਾਮ ਵਿੱਚ ਅੱਗੇ ਵੱਧਦੀ ਜਾਂਦੀ। ਉਹ ਕਦੇ ਵੀ ਪ੍ਰਭੂ ਯੀਸੂ ਦਾ ਖਹਿੜਾ ਨਹੀਂ ਛੱਡਦੀ ਸੀ, ਬਲਕਿ ਹਮੇਸ਼ਾ ਪ੍ਰਭੂ ਦੇ ਨਾਲ ਹੀ ਰਹਿੰਦੀ ਸੀ। ਉਹ ਦੁਨੀਆ ਨੂੰ ਦੱਸਣਾ ਚਾਹੁੰਦੀ ਸੀ ਕਿ ਪ੍ਰਭੂ ਯੀਸੂ ਦਾ ਦਿਲ ਸਾਡੇ ਲਈ ਕਿਸ ਤਰ੍ਹਾਂ ਧੜਕਦਾ ਹੈ, ਪ੍ਰਭੂ ਯੀਸੂ ਦਾ ਦਿਲ ਕਿਸ ਤਰ੍ਹਾਂ ਦਾ ਹੈ ਅਤੇ ਪ੍ਰਭੂ ਯੀਸੂ ਦਾ ਦਿਲ ਚਮਕ ਨਾਲ ਭਰਿਆ, ਦਇਆ ਨਾਲ ਭਰਿਆ ਹੋਇਆ ਹੈ। ਮੈਂ ਤੁਹਾਨੂੰ ਇੱਕ ਅਜਿਹੀ ਕਹਾਣੀ ਬਾਰੇ ਦੱਸਣਾ ਜਾ ਰਹੀ ਹਾਂ। ਮੈਂ ਪਿਛਲੇ ਪ੍ਰੀਖਿਆ ਵਿੱਚ ਚੰਗੇ ਨੰਬਰ ਨਹੀਂ ਲਏ ਸਨ ਅਤੇ ਜਦ ਮੈਂ ਸੈਂਟ ਮਾਰਗਰੇਟ ਮੈਰੀ ਅੱਗੇ ਪ੍ਰਾਰਥਨਾ ਕੀਤੀ ਅਤੇ ਮੈਂ ਵੇਖਿਆ ਕਿ ਉਹ ਸਵਰਗ ਦੇ ਵਿੱਚ ਮੇਰੇ ਲਈ ਮੁਸਕਰਾ ਰਹੇ ਸਨ, ਕਿਉਂਕਿ ਮੈਂ ਪ੍ਰਭੂ ਯੀਸੂ ਦੇ ਪਵਿੱਤਰ ਦਿਲ ਅੱਗੇ ਪ੍ਰਾਰਥਨਾ ਕੀਤੀ ਕਿ ਪ੍ਰਭੂ ਮੈਨੂੰ ਸ਼ਕਤੀ ਦਿਓ ਤਾਂ ਜੋ ਮੈਂ ਆਪਦੇ ਇਸ ਨੰਬਰ ਵਧੀਆ ਲੈ ਸਕਾਂ, ਅਤੇ ਮੈਂ ਵੇਖਿਆ ਕਿ ਮੇਰੇ ਅਗਲੀ ਵਾਰ ਨੰਬਰ ਬਹੁਤ ਵਧੀਆ ਆਏ। ਅਤੇ ਇਸੇ ਤਰ੍ਹਾਂ ਜਦ ਉਹ ਪ੍ਰਭੂ ਯੀਸ਼ੂ ਨਾਲ ਗੱਲਬਾਤ ਕਰ ਰਹੀ ਸੀ ਤਾਂ ਉਹ ਕਹਿ ਰਹੀ ਸੀ ਕਿ ਵੇਖੋ ਕਿ ਯੀਸੂ ਦਾ ਦਿਲ ਕਿੰਨਾ ਵਧੀਆ ਚਮਕ ਨਾਲ ਭਰਿਆ ਹੋਇਆ ਹੈ। ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਸਾਡਾ ਯੀਸੂ ਬਹੁਤ ਮਹਾਨ ਹੈ। ਅਸੀਂ ਹਮੇਸ਼ਾ ਉਹਦੀ ਵਡਿਆਈ ਕਰਦੇ ਰਹੀਏ। ਅਤੇ ਇੱਕ ਦਿਨ ਜਦੋਂ ਯੀਸੂ ਦੇ ਪਵਿੱਤਰ ਦਿਲ ਨਾਲ ਗੱਲ ਕਰ ਰਹੀ ਸੀ ਤਾਂ ਯੀਸੂ ਨੇ ਕਿਹਾ, ਮਾਰਗਰੇਟ ਮੈਰੀ, ਲੋਕਾਂ ਨੂੰ ਦੱਸੋ ਕਿ ਮੇਰਾ ਦਿਲ ਕਿੰਨਾ ਵਧੀਆ ਹੈ। ਜਦੋਂ ਲੋਕਾਂ ਨੂੰ ਦੱਸਣੀ ਚਾਹ ਰਹੀ ਸੀ ਤਾਂ ਲੋਕਾਂ ਨੇ ਉਸਦੀ ਨਹੀਂ ਸੁਣੀ, ਤਾਂ ਉਹ ਦੁਖੀ ਹੋ ਗਈ। ਤਾਂ ਯੀਸੂ ਨੇ ਉਸ ਨੂੰ ਦਿਲਾਸਾ ਦਿੱਤਾ ਕਿ ਦੁਖੀ ਨਾ ਹੋ, ਇਹ ਦੁਨੀਆ ਹੈ। ਪਰ ਉਹ ਕਦੇ ਵੀ ਯੀਸੂ ਤੋਂ ਦੂਰ ਨਹੀਂ ਹੋਈ। ਉਹ ਹਮੇਸ਼ਾ ਪ੍ਰਭੂ ਯੀਸੂ ਦੇ ਨਾਮ ਵਿੱਚ ਅੱਗੇ ਵਧਦੀ ਰਹੀ, ਪ੍ਰਭੂ ਯੀਸੂ ਦੀ ਵਡਿਆਈ ਕਰਦੀ ਰਹੀ। ਅਤੇ ਅੱਜ ਦੇ ਇਸ ਖਾਸ ਦਿਨ ਵਿੱਚ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਇਸ ਦਿਨ ਨੂੰ ਕਿਵੇਂ ਮਨਾ ਸਕਦੇ ਹਾਂ। ਅਸੀਂ ਇਹ ਦਿਨ ਬਹੁਤ ਹੀ ਵਧੀਆ ਮਨਾ ਸਕਦੇ ਹਾਂ। ਅਸੀਂ ਦੂਸਰਿਆਂ ਦੀ ਮਦਦ ਕਰ ਸਕਦੇ ਹਾਂ, ਗਰੀਬਾਂ ਦੀ ਮਦਦ ਕਰ ਸਕਦੇ ਹਾਂ, ਲੋੜਵੰਦਾਂ ਦੀ ਮਦਦ ਕਰਕੇ ਮਨਾ ਸਕਦੇ ਹਾਂ। ਅਸੀਂ ਆਪਣੇ ਮਾਂ-ਬਾਪ ਦੇ ਰਾਹੀਂ ਉਹਨਾਂ ਦੀ ਮਦਦ ਕਰਕੇ ਅਸੀਂ ਇਸ ਪਵਿੱਤਰ ਦਿਨ ਨੂੰ ਮਨਾ ਸਕਦੇ ਹਾਂ। ਧੰਨਵਾਦ। ਸੈਂਟ ਮਾਰਗਰੇਟ ਮੈਰੀ ਦੇ ਇਸ ਦਿਨ ਦੀਆਂ ਮੁਬਾਰਕਾਂ।